ਮਾਂਟਰੀਅਲ ਦੇ ਵਿੱਚ ਇੱਕ ਅਜਿਹੀ ਕੰਜ਼ਮਪਸ਼ਨ ਸਾਈਟ ਦੇ ਨੇੜੇ ਤੇ ਇੱਕ ਪਾਰਕ ਦੀ ਫੇਰੀ ਦੇ ਦੌਰਾਨ ਪੇਰੇ ਪੋਲੀਵਰ ਨੇ ਇੱਕ ਬਿਆਨ ਜਾਰੀ ਕੀਤਾ ਉਹਨਾਂ ਕਿਹਾ ਕਿ ਸਕੂਲ ਖੇਡ ਦੇ ਮੈਦਾਨਾਂ ਤੇ ਹੋਰ ਕਿਤੇ ਵੀ ਜਿੱਥੇ ਵੀ ਉਹ ਅਜਿਹੀ ਜਨਤਾ ਨੂੰ ਦੇਖਦੇ ਨੇ ਜਿਹੜੇ ਕਿ ਨਸ਼ਾ ਕਰਦੇ ਪਾਏ ਜਾਂਦੇ ਨੇ ਉਹਨਾਂ ਕਿਹਾ ਕਿ ਉਹ ਲੋਕਾਂ ਨੂੰ ਆਮ ਜਨਤਾ ਨੂੰ ਖਤਰੇ ਦੇ ਵਿੱਚ ਪਾ ਰਹੇ ਨੇ ਤੇ ਉਹ ਸਕੂਲਾਂ ਦੇ ਨੇੜੇ ਤੇ ਹੋਰ ਥਾਵਾਂ ਦੇ ਉੱਤੇ ਅਜਿਹੀਆਂ ਕੰਜ਼ਮਪਸ਼ਨ ਸਾਈਟਾਂ ਨੂੰ ਬੰਦ ਕਰ ਦੇਵਗੇ ਤੇ ਨਾ ਹੀ ਪਵੇਖ ਵਿੱਚ ਇਹਨਾਂ ਲਈ ਕੋਈ ਫੰਡਿੰਗ ਵੀ ਜਾਰੀ ਕਰਨਗੇ ਉਹਨਾਂ ਕਹਿੰਦੇ ਕਿ ਰੈਡਿਕਲ ਜਿਹੜੇ ਬਿਊਰੋਕਰੇਟਸ ਨੇ ਉਹਨਾਂ ਨੂੰ ਕੋਈ ਅਧਿਕਾਰ ਨਹੀਂ ਹੈ ਕਿ ਉਹ ਜਿੱਥੇ ਚਾਹਣ ਉਥੇ ਨਸ਼ੇ ਦੇ ਡੇਰੇ ਖੋਲਣ ਇਸ ਲਈ ਉਹਨਾਂ ਨੇ ਇਹ ਬਿਆਨ ਜਾਰੀ ਕੀਤਾ ਹੈ ਹੋਰ ਕੀ ਕੁਝ ਕਿਹਾ ਪਿਊਰੀ ਪਾਲੀਵਰ ਨੇ ਇਸ ਮੌਕੇ ਆਓ ਦੇਖਦੇ ਹਾਂ ਇਸ ਰਿਪੋਰਟ ਦੇ ਜ਼ਰੀਏ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਵਰ ਨੇ ਕਿਹਾ ਹੈ ਕਿ ਨਿਰੀਖਣ ਕੀਤੀਆਂ ਖੱਪਤ ਵਾਲੀਆਂ ਸਾਈਟਾਂ ਸਿਰਫ ਡਰੱਗ ਡੇਂਸ ਹਨ ਜਿਨ੍ਹਾਂ ਨੂੰ ਪਵਿੱਖਦੀ ਕੰਜ਼ਰਵੇਟਿਵ ਸਰਕਾਰ ਫੰਡ ਨਹੀਂ ਦੇਵੇਗੀ ਤੇ ਬੰਦ ਕਰਨ ਦੀ ਕੋਸ਼ਿਸ਼ ਕਰੇਗੀ ਮੌਂਟਰੀਅਲ ਦੇ ਵਿੱਚ ਜਿਹੀ ਸਾਈਟ ਦੇ ਨੇੜੇ ਇੱਕ ਪਾਰਕ ਦੇ ਦੌਰੇ ਦੌਰਾਨ ਪੋਲੀਵਰ ਨੇ ਕਿਹਾ ਹੈ ਕਿ ਉਹ ਸਕੂਲਾਂ ਖੇਡ ਦੇ ਮੈਦਾਨਾਂ ਤੇ ਹੋਰ ਕਿਤੇ ਵੀ ਜਿੱਥੇ ਉਹ ਜਨਤਾ ਨੂੰ ਖਤਰੇ ਵਿੱਚ ਪਾਉਂਦੇ ਨੇ ਦੇ ਨੇੜੇ ਸਾਰੀਆਂ ਥਾਵਾਂ ਨੂੰ ਬੰਦ ਕਰ ਦੇਣਗੇ ਉਹਨਾਂ ਕਿਹਾ ਕਿ ਕਟੜਪੰਠੀ ਨੌਕਰਸ਼ਾਹਾਂ ਨੂੰ ਇਹ ਅਧਿਕਾਰ ਨਹੀਂ ਹੈ ਕਿ ਉਹ ਕਿਤੇ ਵੀ ਇਹਨਾਂ ਨਸ਼ਿਆਂ ਦੇ ਡੇਰੇ ਨੂੰ ਫੈਲਾਣ ਤੇ ਇਹਨਾਂ ਨੂੰ ਖੋਲਣ ਵੈਨਕੂਵਰ ਵਿੱਚ 20 ਸਾਲ ਤੋਂ ਵੱਧ ਸਮਾਂ ਪਹਿਲਾਂ ਨਿਰੀਖਣ ਕੀਤੀ ਗਈ ਇੰਡੈਕਸ਼ਨ ਸਾਈਟ ਖੋਲੀ ਗਈ ਸੀ ਸਾਈਟ ਦਾ ਉਦੇਸ਼ ਸਿਖਲਾਈ ਪ੍ਰਾਪਤ ਸਟਾਫ ਦੀ ਨਿਗਰਾਨੀ ਹੇਠ ਲੋਕਾਂ ਨੂੰ ਨਸ਼ਿਆਂ ਦੀ ਵਰਤੋਂ ਕਰਨ ਦੀ ਆਗਿਆ ਦੇ ਕੇ ਓਵਰਡੋਜ਼ ਨੂੰ ਰੋਕਣ ਦੀ ਕੋਸ਼ਿਸ਼ ਕਰਨਾ ਹੈ ਉਹ ਐਚ ਆਈ ਵੀ ਤੇ ਹੋਰ ਬਿਮਾਰੀਆਂ ਦੀਆਂ ਦਰਾਂ ਨੂੰ ਘਟਾਉਣ ਲਈ ਸਾਫ ਸਪਲਾਈ ਤੱਕ ਪਹੁੰਚ ਵੀ ਪ੍ਰਦਾਨ ਕਰਦੇ ਨੇ ਹੈਲਥ ਕੈਨੇਡਾ ਦਾ ਕਹਿਣਾ ਹੈ ਕਿ 2016 ਤੋਂ ਲੈ ਕੇ ਹੁਣ ਤੱਕ 40 ਹਜ਼ਾਰ ਤੋ ਵੱਧ ਲੋਕ ਜ਼ਹਿਰੀਲੇ ਨਸ਼ੇ ਕਾਰਨ ਮਰ ਚੁੱਕੇ ਨੇ ਜਦੋਂ ਏਜੰਸੀ ਨੇ ਇਹਨਾਂ ਆਂਕੜਿਆਂ ਨੂੰ ਟਰੈਕ ਕਰਨਾ ਸ਼ੁਰੂ ਕੀਤਾ ਹੈ 2011 ਦੇ ਇੱਕ ਸੁਪਰੀਮ ਕੋਰਟ ਦੇ ਫੈਸਲੇ ਵਿੱਚ ਕਿਹਾ ਗਿਆ ਹੈ ਕਿ ਵੈਂਕੂਵਰ ਆਪਰੇਸ਼ਨ ਨੂੰ ਬੰਦ ਕਰਨ ਨਾਲ ਉਪਭੋਗਤਾਵਾਂ ਨੂੰ ਉਹਨਾਂ ਦੇ ਚਾਟਰ ਅਧਿਕਾਰਾਂ ਤੋਂ ਵਾਂਝਾ ਕੀਤਾ ਜਾਏਗਾ ਹਾਲੀਵਰ ਨੇ ਕਿਹਾ ਹੈ ਕਿ ਇਤਿਹਾਸਕ ਫੈਸਲੇ ਦਾ ਮਤਲਬ ਹੈ ਏ ਨਹੀਂ ਹੈ ਕਿ ਨਿਗਰਾਨੀ ਵਾਲੀਆਂ ਦਵਾਈਆਂ ਦੀਆਂ ਸਾਈਟਾਂ ਬਿਨਾਂ ਕਿਸੇ ਪਾਬੰਦੀ ਦੇ ਕਿਤੇ ਵੀ ਕੰਮ ਕਰ ਸਕਦੀਆਂ ਨੇ ਉਹਨਾਂ ਕਿਹਾ ਕਿ ਉਹ ਮੰਨਦੇ ਨੇ ਕਿ ਉਚਿਤ ਪਾਬੰਦੀਆਂ ਲਗਾਈਆਂ ਜਾ ਸਕਦੀਆਂ ਨੇ ਤਾਂ ਜੋ ਉਹਨਾਂ ਨੂੰ ਸਮੁਦਾਇ ਨੂੰ ਖਤਰੇ ਵਿੱਚ ਪਾਉਣ ਵਾਲੇ ਸਥਾਨਾਂ ਵਿੱਚ ਜਾਂ ਜਿੱਥੇ ਭਾਈਚਾਰਕ ਵਿਰੋਧ ਹੋਵੇ ਨੂੰ ਖੋਲਣ ਤੋਂ ਰੋਕਿਆ ਜਾ ਸਕੇ ਪਾਲੀਵਰ ਸਟੀਫਨ ਹਾਰਪਰ ਦੀ ਕੰਜ਼ਰਵੇਟਿਵ ਸਰਕਾਰ ਦੇ ਮੈਂਬਰ ਸੀ ਜਿਨ੍ਹਾਂ ਨੇ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਕਮਿਊਨਿਟੀਜ਼ ਐਕਟ ਨੂੰ ਪਾਸ ਕੀਤਾ ਸੀ ਇਸ ਨੂੰ ਖੋਲਣ ਲਈ 26 ਮਾਪਦੰਡਾ ਦੇ ਸੂਚੀਆਂ ਨੂੰ ਪੂਰਾ ਕਰਨ ਲਈ ਸੰਭਾਵੀ ਨਿਗਰਾਨੀ ਵਾਲੀਆਂ ਖੱਪਤ ਸਾਈਟਾਂ ਦੀ ਵੀ ਲੋੜ ਹੁੰਦੀ ਹੈ ਜਿਵੇਂ ਕਿ ਅਪਰਾਧ ਦਰਾਂ ਨੂੰ ਟਰੈਕ ਕਰਨਾ ਤੇ ਡਾਕਟਰੀ ਸਬੂਤ ਪ੍ਰਦਾਨ ਕਰਨਾ ਸਭਾਈ ਸਿਹਤ ਮੰਤਰੀਆਂ ਦੇ ਵੱਲੋਂ ਪੱਥਰ ਸੋਮਪੰਦ ਦੇ ਨਾਲ ਸਥਾਨਕ ਪੁਲਿਸ ਤੇ ਹੋਰ ਹਿੱਸੇਦਾਰੀ ਹੋਣਾ ਉਸ ਕਾਨੂੰਨ ਨੂੰ ਵਿਰੋਧ ਪਾਰਟੀਆਂ ਦੇ ਸਿਹਤ ਸਮੂਹਾਂ ਦੁਆਰਾ ਅਜਿਹੀਆਂ ਸਾਈਟਾਂ ਨੂੰ ਖੋਲਣ ਤੋਂ ਜ਼ਰੂਰੀ ਤੌਰ ਤੇ ਰੋਕਣ ਲਈ ਪੈਨ ਕੀਤਾ ਗਿਆ ਸੀ ਉਹਨਾਂ ਨੇ ਕਿਹਾ ਕਿ ਇਸ ਨੇ ਕਾਗਜ਼ੀ ਕਾਰਵਾਈ ਦੇ ਨਾਲ ਅਰਜ਼ੀ ਪ੍ਰਕਿਰਿਆ ਨੂੰ ਰੁਕਾਵਟ ਪਾਈ ਹੈ ਤੇ ਬਿਲੋੜੀਆਂ ਰੁਕਾਵਟਾਂ ਪੈਦਾ ਕੀਤੀਆਂ ਨੇ ਕੰਜ਼ਰਵੇਟਿਵਾਂ ਨੇ ਦਲੀਲ ਦਿੱਤੀ ਹੈ ਕਿ ਜਨਤਕ ਸਿਹਤ ਤੇ ਜਨਤਕ ਸੁਰੱਖਿਆ ਵਿਚਕਾਰ ਸੰਤੁਲਨ ਬਣਾਉਣ ਦੇ ਲਈ ਕਾਨੂੰਨ ਦੀ ਲੋੜ ਸੀ ਉਸ ਸਮੇਂ ਸਿਹਤ ਮੰਤਰੀ ਰੋਨਾ ਐمبرੋਜ਼ ਨੇ ਕਿਹਾ ਹੈ ਕਿ ਉਹਨਾਂ ਦਾ ਇਰਾਦਾ ਪੁਲਿਸ ਤੇ ਮਾਪਿਆਂ ਨੂੰ ਆਪਣੀ ਗੱਲ ਕਹਿਣ ਦੀ ਇਜਾਜ਼ਤ ਦੇਣਾ ਸੀ ਇਸ ਤੋਂ ਪਹਿਲਾਂ ਕਿ ਅਜਹੀਆਂ ਸਾਈਟਾਂ ਗੁਆਣ ਦੇ ਵਿੱਚ ਖੁੱਲ ਸਕਦੀਆਂ ਨੇ 2015 ਵਿੱਚ ਚੁਣੇ ਜਾਣ ਤੋਂ ਬਾਅਦ ਲਿਬਰਲ ਹਾਂ ਨੇ ਓਵਰਡੋਸ ਸੰਕਟ ਨੂੰ ਬਿਹਤਰ ਢੰਗ ਨਾਲ ਜਵਾਬ ਦੇਣ ਦੀ ਲੋੜ ਦਾ ਹਵਾਲਾ ਦਿੰਦੇ ਹੋਏ ਸਹੂਲਤਾਂ ਨੂੰ ਬਦੇਰੇ ਆਸਾਨੀ ਨਾਲ ਖੋਲਣ ਦੀ ਇਜਾਜ਼ਤ ਦੇਣ ਲਈ ਆਪਣਾ ਕਾਨੂੰਨ ਪਾਸ ਕੀਤਾ ਹੈਲਥਕੇਅਰ ਨਿਊਜ਼ ਅਨੁਸਾਰ ਹੁਣ 39 ਨਿਰੀਖਣ ਕੀਤੀਆਂ ਖਪਤ ਸਾਈਟਾਂ ਹਨ ਤੇ 10 ਹੋਰ ਖੁੱਲੀਆਂ ਐਪਲੀਕੇਸ਼ਨਾਂ ਨੇ ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ